ਗਰਮੀ ਦੇ ਮੌਸਮ ਵਿੱਚ ਇਸ ਰੰਗ ਦੇ ਘਰ ਵਿੱਚ ਕੱਪੜੇ ਨਹੀਂ ਪਾਉਣੇ ਚਾਹੀਦੇ, ਬਹੁਤ ਮਾੜੇ ਹੁੰਦੇ ਨੇ। ਜਿਹੜੇ ਲੋਕ ਇਸ ਰੰਗ ਦੇ ਕੱਪੜੇ ਪਾਉਂਦੇ ਨੇ, ਉਸ ਘਰ ਵਿੱਚ ਕਦਰਾਂ ਕੀਮਤਾਂ ਜਿਹੜੀਆਂ ਨੇ ਉੱਡ ਜਾਂਦੀਆਂ ਨੇ, ਉਸ ਘਰ ਵਿੱਚ ਬਹੁਤ ਸਾਰੀਆਂ ਬੁਰੀਆਂ ਗੱਲਾਂ ਵੱਧ ਜਾਂਦੀਆਂ ਨੇ। ਚੰਗੇ ਲੋਕ ਗਰਮੀ ਦੇ ਮੌਸਮ ਦੇ ਵਿੱਚ ਆਪਣੇ ਘਰ ਦੇ ਵਿੱਚ ਕਦੀ ਵੀ ਇਸ ਰੰਗ ਦੇ ਕੱਪੜੇ ਨਹੀਂ ਪਾਉਂਦੇ। ਹੁਣ ਕਈ ਸੱਜਣ ਕਹਿਣਗੇ ਜੀ ਕੱਪੜੇ ਤੇ ਵਹਿਮਾਂ ਭਰਮਾਂ ਵਾਲੀ ਗੱਲ ਹੋ ਗਈ, ਅੰਧ ਵਿਸ਼ਵਾਸਾਂ ਵਾਲੀ ਗੱਲ ਹੋ ਗਈ। ਜਿਹੜੇ ਬੜੇ ਕਾਹਲੇ ਹੋਣਗੇ, ਕਹਿਣਗੇ, "ਸਰ ਜੀ, ਤੁਸੀਂ ਕਿਹੜੀ ਗੱਲ ਕਰ ਰਹੇ ਹੋ? ਤੁਸੀਂ ਬੜੀ ਪਿਛਾਂਹ ਖਿੱਚੂ ਜਿਹੀ ਗੱਲ ਕਰ ਰਹੇ ਹੋ।" ਪਰ ਜੇ ਉਹ ਪੂਰੀ video ਸੁਣ ਲੈਣਗੇ ਜਾਂ ਮੇਰੀਆਂ ਹੋਰ ਬਹੁਤ ਸਾਰੀਆਂ video ਸੁਣੀਆਂ ਹੋਣਗੀਆਂ, ਉਹ ਲੋਕ ਕਦੀ ਵੀ ਇਹ ਗੱਲ ਨਹੀਂ ਸੋਚਣਗੇ। ਉਹ ਸਗੋਂ video ਨੂੰ ਬੜੇ ਆਰਾਮ ਨਾਲ ਤੇ ਬੜੇ ਸਹੀ ਤਰੀਕੇ ਨਾਲ ਵੇਖਣਗੇ ਤੇ ਸੁਣਨਗੇ ਕਿ ਵਾਕਈ ਕੋਈ ਗੱਲ ਹੋ ਸਕਦੀ ਹੈ ਕਿ ਜਿਹੜੇ ਅਸੀਂ ਕੱਪੜੇ ਗਰਮੀਆਂ 'ਚ ਪਾਉਂਦੇ ਨੇ, ਉਹ ਸਾਡੇ ਪਰਿਵਾਰ ਨੂੰ, ਸਾਡੇ ਧੀਆਂ ਪੁੱਤਰਾਂ ਦੀ, ਸਾਡੇ ਧੀ ਦੀ, ਨੂੰਹ ਦੀ ਜਾਂ ਹੋਰ ਕਈ ਚੀਜ਼ਾਂ ਨੂੰ ਬਹੁਤ ਸਾਰੇ ਪ੍ਰਭਾਵਿਤ ਕਰਦੀ ਆ। ਅਕਸਰ ਕੀ ਹੁੰਦਾ, ਜਦੋਂ ਗਰਮੀ ਦਾ ਮਹੀਨਾ ਸ਼ੁਰੂ ਹੁੰਦੇ ਨੇ ਗਰਮੀਆਂ ਦੇ, ਕਈ ਲੋਕ, ਸਾਰੇ ਨਹੀਂ ਲੇਕਿਨ ਬਹੁਤ ਸਾਰੇ ਲੋਕ ਕੀ ਕਰਨਗੇ, ਖਾਸ ਕਰਕੇ ਬੰਦੇ, ਜਾਂ ਬੰਦੇ ਤੋਂ ਭਾਵ ਹੋ ਗਿਆ, ਕੋਈ ਪੁੱਤ ਹੋ ਗਿਆ, ਕੋਈ ਬਾਪ ਹੋ ਗਿਆ, ਕੋਈ ਵੀ ਰਿਸ਼ਤਾ ਹੋਵੇ। ਮੈਂ ਬੰਦਾ ਸ਼ਬਦ ਇਸ ਕਰਕੇ ਵਰਤਿਆ ਕਿ ਬੜਾ ਸੌਖਾ ਜਿਹਾ ਸ਼ਬਦ ਹੈ ਤੇ ਭਾਰਾ ਜਿਹਾ ਸ਼ਬਦ ਲੱਗਿਆ ਕਿ ਹਰ ਬੰਦਾ ਇਹਨੂੰ ਕੈਚ ਕਰ ਸਕਦਾ। ਮਰਦ ਵਰਗ ਕਹਿ ਦਈਏ ਆਪਾਂ, ਉਹ ਵੀ ਗੱਲ ਹੈ। ਤੁਸੀਂ ਵੇਖਣਾ ਇਹ ਕੀ ਕਰਦੇ ਨੇ, ਗਰਮੀਆਂ ਦੇ ਮੌਸਮ ਦੇ ਵਿੱਚ ਕੱਲੀ ਬਨੈਣ ਪਾ ਛੱਡਦੇ ਨੇ, ਉੱਪਰ ਇੱਕ ਛੋਟਾ ਜਿਹਾ ਕੱਛਾ ਜਿਹਾ ਪਾ ਛੱਡਣਗੇ ਜਾਂ ਕੈਪਰੀ ਪਾ ਛੱਡਣਗੇ। ਕੀ ਇਹ ਚੀਜ਼ਾਂ ਸਾਨੂੰ ਘਰ ਵਿੱਚ ਪਾਉਣੀਆਂ ਚਾਹੀਦੀਆਂ ਨੇ ਗਰਮੀ ਦੇ ਮੌਸਮ ਦੇ ਵਿੱਚ? ਕੀ ਸਾਨੂੰ ਇੰਜ ਕਰਨਾ ਚਾਹੀਦਾ? ਕੀ ਸਾਨੂੰ ਜ਼ਿਆਦਾ ਗਰਮੀ ਲੱਗਦੀ ਹੈ? ਕੀ ਮਰਦਾਂ ਨੂੰ ਜ਼ਿਆਦਾ ਗਰਮੀ ਲੱਗਦੀ ਹੈ? ਔਰਤਾਂ, ਜੇ ਮਰਦ ਸੋਚ ਲਵੇ ਕਿ ਜੇ ਐਵੇਂ ਦਾ ਮਾਹੌਲ ਸਾਡੇ ਪਰਿਵਾਰ ਦੇ ਵਿੱਚ ਅਸੀਂ ਕੱਪੜੇ ਪਾਵਾਂਗੇ, ਆਮ ਤੌਰ ਤੇ ਜਿਹੜੇ ਇਦਾਂ ਦੇ ਕੱਪੜੇ ਪਾਏ ਜਾਂਦੇ ਨੇ, ਉਹ ਕੱਪੜਿਆਂ ਦੇ ਵਿੱਚ ਕੀ ਹੁੰਦਾ, ਸਾਰਾ ਸਰੀਰ ਜਿਹੜਾ ਮਨੁੱਖ ਦਾ ਆਰ-ਪਾਰ ਨਜ਼ਰ ਆਉਂਦਾ ਹੈ। ਇੰਨੇ ਪਤਲੇ ਕੱਪੜੇ ਲੋਕ ਗਰਮੀ 'ਚ ਪਾਉਂਦੇ ਨੇ ਸਿਰਫ ਇੱਕ ਵਿਖਾਵਾ ਕਰਕੇ ਕਿ ਅਸੀਂ ਆਹ ਕੱਪੜੇ ਪਾਏ ਹੋਏ। ਇਹਦੋਂ ਨਾ ਹੀ ਪਾਓ ਤੇ ਚੰਗੀ ਗੱਲ ਆ। ਔਰਤਾਂ ਵੀ ਸਾਡੇ ਘਰ 'ਚ ਧੀ ਵੀ ਹੁੰਦੀ ਆ, ਭੈਣ ਵੀ ਹੁੰਦੀ ਆ, ਮਾਂ ਵੀ ਹੁੰਦੀ ਆ, ਪਤਨੀ ਵੀ ਹੋ ਸਕਦੀ ਆ, ਜਾਂ ਸਾਡੇ ਹੋਰ ਵੀ ਕਈ ਰਿਸ਼ਤੇ ਜਿਹੜੇ ਨੇ ਉਹ ਘਰ ਵਿੱਚ ਹੁੰਦੇ ਨੇ। ਤੇ ਅਸੀਂ ਉਹਨਾਂ ਦੇ ਵਿੱਚ ਸਾਹਮਣੇ ਇੰਨੇ ਪਤਲੇ ਕੱਪੜੇ, ਅਧੂਰੇ ਕੱਪੜੇ ਪਾ ਕੇ ਜੇ ਘਰ 'ਚ ਤੁਰੇ ਫਿਰਾਂਗੇ ਤੇ ਸਾਡੇ ਬੱਚਿਆਂ ਤੇ ਜਾਂ ਸਾਡੇ ਪਰਿਵਾਰ ਤੇ ਕਿੰਨਾ ਮਾੜਾ ਤੇ ਸ਼ਰਮਨਾਕ ਪ੍ਰਭਾਵ ਪਵੇਗਾ, ਸਾਨੂੰ ਸੋਚਣਾ ਨਹੀਂ ਚਾਹੀਦਾ? ਕੀ ਸਾਨੂੰ ਇਹਦੇ ਬਾਰੇ ਧਿਆਨ ਨਹੀਂ ਦੇਣਾ ਚਾਹੀਦਾ? ਬੇਸ਼ੱਕ ਕੱਪੜੇ ਥੋੜ੍ਹੇ ਛੋਟੇ ਹੋਣ, ਟੀ-ਸ਼ਰਟ ਹੋਵੇ ਜਾਂ ਕੋਈ ਵੱਡੀ ਕੈਪਰੀ ਹੋਵੇ, ਲੇਕਿਨ ਉਹ ਹੋਵੇ ਤਾਂ ਭਾਰੀ, ਪਾਉਣ ਯੋਗ ਹੋਵੇ। ਯਾਨੀ ਕਿ ਤੁਸੀਂ ਟੀ-ਸ਼ਰਟ ਵੀ ਪਾਈ ਹੋਵੇ ਤਾਂ ਉਹਦਾ ਮਤਲਬ ਇਹ ਨਹੀਂ ਕਿ ਸਾਡਾ ਸਾਰਾ ਲੱਕ ਨਜ਼ਰ ਆਉਂਦਾ ਹੋਵੇ, ਸਾਡੀ ਛਾਤੀ ਨਜ਼ਰ ਆਉਂਦੀ, ਐਵੇਂ ਦੀਆਂ ਟੀ-ਸ਼ਰਟਾਂ ਨਹੀਂ ਪਾਉਣੀਆਂ ਚਾਹੀਦੀਆਂ। ਸਾਨੂੰ ਚੰਗੇ ਕੱਪੜੇ ਪਾਉਣੇ ਚਾਹੀਦੇ ਨੇ। ਕੀ ਸਾਨੂੰ ਜ਼ਿਆਦਾ ਗਰਮੀ ਲੱਗਦੀ ਹੈ? ਕੀ ਸਾਨੂੰ ਹੀ ਸਭ ਤੋਂ ਵੱਧ ਗਰਮੀ ਲੱਗਦੀ? ਸਾਡੇ ਘਰ ਵਿੱਚ ਸਾਡੀਆਂ ਧੀਆਂ, ਭੈਣਾਂ, ਮਾਵਾਂ, ਹੋਰ ਰਿਸ਼ਤੇਦਾਰ, ਉਹਨਾਂ ਪੂਰੇ ਕੱਪੜੇ ਪਾਏ ਹੁੰਦੇ, ਸੋਹਣੇ ਲੱਗਦੇ ਨੇ। ਤੇ ਜੇ ਸਾਡੇ ਧੀਆਂ, ਸਾਡੀਆਂ ਨੂੰਹਾਂ ਵੀ ਕਹਿਣ ਲੱਗ ਪੈਣ ਕਿ ਮੈਂ ਵੀ ਕੈਪਰੀ ਪਾਉਣੀ, ਮੈਂ ਵੀ ਐਵੇਂ ਦੀ ਬਨੈਣ ਪਾਉਣੀ, ਫਿਰ ਉਹਦਾ ਕਿੰਨਾ ਮਾੜਾ ਪ੍ਰਭਾਵ ਸਾਡੀ ਫੈਮਿਲੀ ਤੇ ਜਾਵੇਗਾ।
ਕੋਈ ਬਾਹਰੋਂ ਭੈਣ ਭਰਾ ਆਵੇਗਾ ਤੇ ਸਾਡੇ ਬਾਰੇ ਕੀ ਸੋਚੇਗਾ? ਤੁਸੀਂ ਜੋ ਸ਼ਬਦ ਤੁਹਾਡੇ ਦਿਮਾਗ 'ਚ ਆ ਰਿਹਾ, ਇਹੋ ਹੀ ਸੋਚੇਗਾ ਕਿ ਇਹਨਾਂ ਨੂੰ ਕੋਈ ਸ਼ਰਮ ਹਯਾ ਹੀ ਨਹੀਂ ਹੈਗੀ, ਇਹਨਾਂ ਨੂੰ ਕੋਈ ਜ਼ਿਆਦਾ ਗਰਮੀ ਲੱਗਦੀ ਆ, ਘਰ 'ਚ ਪੱਖੇ ਚੱਲਣ ਡੇ, ਕੂਲਰ ਚੱਲਣ ਡੇ, ਏਸੀ ਚੱਲਣ ਡੇ, ਫਿਰ ਵੀ ਇਹਨਾਂ ਨੂੰ ਗਰਮੀ ਲੱਗੀ ਜਾਂਦੀ ਆ। ਕੀ ਸਾਨੂੰ ਇਹ ਗੱਲਾਂ ਸੋਚਣੀਆਂ ਨਹੀਂ ਚਾਹੀਦੀਆਂ? ਜੇ ਅਸੀਂ ਕਦਰਾਂ ਕੀਮਤਾਂ ਆਪਣੇ ਬੱਚਿਆਂ ਨੂੰ ਨਹੀਂ ਦੇਵਾਂਗੇ, ਆਪਣੇ ਪਰਿਵਾਰ ਨੂੰ ਨਹੀਂ ਦੇਵਾਂਗੇ, ਤੇ ਕੌਣ ਦੇਵੇਗਾ? ਮੈਂ ਸਮਝਦਾ ਕਿ ਹਰ ਇੱਕ ਇਨਸਾਨ ਨੂੰ ਇਸ ਗੱਲ ਵੱਲ ਸੋਚਣਾ ਚਾਹੀਦਾ। ਗਰਮੀ ਦਾ ਮੌਸਮ ਆ, ਕਮ ਕਰਨਾ ਹੈ, ਠੀਕ ਹੈ, ਤੁਸੀਂ ਉਵੇਂ ਦੇ ਕੱਪੜੇ ਹੁੰਦੇ ਨੇ ਜਿਹਦੇ ਕੋਈ ਤੁਸੀਂ ਕਮੀਜ਼ ਪਾ ਲੈਂਦੇ ਹੋ, ਟੀ-ਸ਼ਰਟ ਪਾ ਲੈਂਦੇ ਹੋ, ਪਜਾਮਾ ਪਾ ਲੈਂਦੇ ਹੋ, ਗਰਮੀ 'ਚ ਕੰਮ ਕਰ ਰਹੇ ਹੋ, ਪਸੀਨਾ ਵੀ ਆ ਗਿਆ, ਪਸੀਨਾ ਆਉਣਾ ਤੇ ਚੰਗੀ ਗੱਲ ਹੈ ਨਾ। ਪਸੀਨਾ ਆਵੇਗਾ, ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਸਰੀਰ 'ਚੋਂ ਨਿਕਲ ਜਾਣਗੀਆਂ, ਸਾਡੇ ਸਰੀਰ 'ਚੋਂ ਉਹ ਜਿਹੜੇ ਫਾਲਤੂ ਦੀ ਚਰਬੀ, ਫਾਲਤੂ ਦਾ ਪਾਣੀ, ਉਹ ਬਾਹਰ ਨਿਕਲ ਜਾਵੇਗਾ। ਇਹ ਇੱਕ ਚੰਗੀ ਗੱਲ ਹੋਵੇਗੀ। ਲੇਕਿਨ ਜੇ ਅਸੀਂ ਉਹ ਪਜਾਮਾ ਇਵੇਂ ਦਾ ਪਾ ਲਈਏ ਕਿ ਲੱਤਾਂ ਸਾਡੀਆਂ ਆਰ-ਪਾਰ ਨਜ਼ਰ ਆ ਰਹੀਆਂ ਹੋਣ, ਕਮੀਜ਼ ਪਾਇਆ ਸਾਡਾ ਪੇਟ ਨਜ਼ਰ ਆ ਰਿਹਾ ਹੋਵੇ, ਇਹੋ ਜਿਹੇ ਕੱਪੜੇ ਸਾਡੇ ਧੀਆਂ ਪੁੱਤਾਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਨਗੇ, ਸਾਡੇ ਪਰਿਵਾਰ ਨੂੰ ਪ੍ਰਭਾਵਿਤ ਕਰਨਗੇ। ਚੰਗੇ ਲੋਕ ਕਦੀ ਵੀ ਆਪਣੇ ਘਰ 'ਚ ਇੰਜ ਦੇ ਕੱਪੜੇ ਨਹੀਂ ਪਾਉਂਦੇ, ਨਾ ਹੀ ਪਾਉਣੇ ਚਾਹੀਦੇ ਨੇ, ਕਿਉਂਕਿ ਮਰਿਆਦਾ ਹੀ ਇੱਕ ਜ਼ਿੰਦਗੀ ਦਾ ਸਭ ਤੋਂ ਵਧੀਆ ਤਰੀਕਾ। ਜੇ ਅਸੀਂ ਮਰਿਆਦਾ ਭੰਗ ਕਰ ਦਿੱਤੀ, ਮਰਿਆਦਾ ਤੋੜ ਦਿੱਤੀ, ਤੇ ਇਸ ਚੀਜ਼ ਨੇ ਸਾਡਾ ਪਰਿਵਾਰ, ਸਾਡਾ ਘਰ ਤੋੜ ਦੇਣਾ ਜੀ। ਇਹਨਾਂ ਚੀਜ਼ਾਂ ਨੇ ਸਾਨੂੰ ਬਰਬਾਦੀ ਵੱਲ ਘੱਲ ਦੇਣਾ। ਸਾਨੂੰ ਇਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਚਰਚਾ ਕਰਦੇ ਰਹਿਣਾ ਚਾਹੀਦਾ, ਸਾਨੂੰ ਇਹਨਾਂ ਗੱਲਾਂ ਤੋਂ ਕੁਝ ਸਿੱਖਦੇ ਰਹਿਣਾ ਚਾਹੀਦਾ। ਕੋਈ ਜ਼ਿਆਦਾ ਗਰਮੀ ਨਹੀਂ ਹੁੰਦੀ, ਠੀਕ ਆ, ਗਰਮੀਆਂ 'ਚ ਠੰਡੀਆਂ ਚੀਜ਼ਾਂ ਖਾ ਲਓ, ਗਰਮ ਚੀਜ਼ਾਂ ਨਾ ਖਾਓ, ਠੰਡੀਆਂ ਚੀਜ਼ਾਂ ਖਾ ਲਓ, ਬਹੁਤੀ ਗਰਮੀ ਨਹੀਂ ਲੱਗਦੀ। ਜਿਹੜੇ ਊਨੀ ਕੱਪੜੇ ਨੇ, ਹਾਂਜੀ, ਜਿਹਨੂੰ ਆਪਾਂ ਕਪਾਹ ਦੇ ਕਹਿ ਦਿੰਦੇ ਕੱਪੜੇ, ਹਾਂਜੀ, ਕੋਟਨ ਦੇ ਕੱਪੜੇ, ਜੇ ਅਸੀਂ ਉਹ ਪਾ ਲਈਏ, ਸਾਨੂੰ ਗਰਮੀ ਬਹੁਤ ਘੱਟ ਲੱਗੇਗੀ। ਮੈਂ ਸਮਝਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਸੋਚਣਗੇ। ਗਰਮੀਆਂ ਦੇ ਮੌਸਮ ਦੇ ਵਿੱਚ ਚੰਗੇ ਕੱਪੜੇ ਪਾਉਣੇ ਚਾਹੀਦੇ, ਚਾਹੇ ਸਾਡੀ ਧੀ ਹੋਵੇ, ਪੁੱਤਰ ਹੋਵੇ, ਜਾਂ ਮੈਂ ਹੋਵਾਂ, ਜਾਂ ਮੇਰਾ ਪਰਿਵਾਰਕ ਮੈਂਬਰ ਹੋਵੇ, ਸੋਹਣੇ ਕੱਪੜੇ ਪਾਉਣੇ ਚਾਹੀਦੇ ਨੇ। ਸੋਹਣੇ ਤੋਂ ਭਾਵ ਕਿ ਇਹ ਨਹੀਂ ਕਿ ਲੱਤਾਂ ਪੱਟ ਨਜ਼ਰ ਆਉਂਦੇ ਹੋਣ, ਇਹ ਕੋਈ ਗਾਂਹ ਵਧੂ ਸੋਚ ਨਹੀਂ ਆ। ਜੇ ਕੋਈ ਇਹਨੂੰ ਕਹਿ ਦਈਏ ਜੀ ਪੱਛਮੀ ਸੋਚ ਆ, ਪਰ ਇੱਕ ਗੱਲ ਯਾਦ ਰੱਖਿਓ, ਜਿਹੜੀ ਪੱਛਮੀ ਸੋਚ ਹੈ ਨਾ, ਇਹ ਬਹੁਤ ਮਾੜੀ ਹੈ। ਕਿਉਂ ਮਾੜੀ ਹੈ? ਕਿਉਂਕਿ ਪੱਛਮ ਦੇ ਵਿੱਚ ਜਦੋਂ ਸੂਰਜ ਵੀ ਚੱਲ ਜੇ ਨਾ, ਉਹਨੂੰ ਵੀ ਤੁਹਾਡੇ ਵਰਗੇ ਸੱਜਣ ਕਈ ਵਾਰ ਕਹਿੰਦੇ ਡੁੱਬ ਗਿਆ। ਪੱਛਮ ਵੱਲ ਗਿਆ ਸੂਰਜ ਵੀ ਡੁੱਬ ਜਾਂਦਾ ਕਿਹਾ ਜਾਂਦਾ ਆ। ਤੇ ਇਸ ਕਰਕੇ ਜੇ ਅਸੀਂ ਪੱਛਮੀ ਸੱਭਿਅਤਾ 'ਚ ਆ ਜਾਵਾਂਗੇ ਤੇ ਅਸੀਂ ਵੀ ਡੁੱਬੇ ਹੀ ਡੁੱਬੇ, ਸਾਡਾ ਘਰ ਵੀ ਡੁੱਬਿਆ ਹੀ ਡੁੱਬਿਆ ਹਨੇਰੇ ਵਿੱਚ। ਆਪਾਂ ਨੂੰ ਹਮੇਸ਼ਾ ਪੂਰਬ ਵਾਲੇ ਕੰਮ ਕਰਨੇ ਚਾਹੀਦੇ, ਜੋ ਤੁਹਾਡੀ ਸੱਭਿਅਤਾ ਹੈ, ਜੋ ਤੁਹਾਡੇ ਵੱਡਿਆਂ ਨੇ, ਜੋ ਬਾਬੇ ਨਾਨਕ ਨੇ ਸਾਨੂੰ ਕਦਰਾਂ ਕੀਮਤਾਂ ਦਿੱਤੀਆਂ ਨੇ, ਸਾਨੂੰ ਉਹਨਾਂ ਤੇ ਪਹਿਰਾ ਦੇਣਾ ਚਾਹੀਦਾ ਤੇ ਸਾਨੂੰ ਉਹੋ ਜਿਹੀਆਂ ਚੰਗੀਆਂ ਗੱਲਾਂ ਨਾਲ ਜੁੜਨਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।